ਅੱਜ ਕੱਲ੍ਹ ਇੱਕ ਨਾ ਬਹੁਤ ਹੀ ਮੁੱਦਾ ਚੱਲ ਰਿਹਾ ਹੈ ਕਿ ਜੋ ਕਿ ਯੂਪੀ ਦੇ ਵਿੱਚ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਜੀ ਵੱਲੋਂ ਇੱਕ ਜਿਹੜਾ ਮੁੱਦਾ ਚਰਚਾ 'ਚ ਚੱਲ ਰਿਹਾ ਕਿ ਜਿਹੜੇ ਰੇਹੜੀ ਫੜੀ ਵਾਲੇ ਨੇ ਜਾਂ ਕੋਈ ਦੁਕਾਨਦਾਰ ਨੇ, ਉਹ ਆਪਣੇ ਰੇਹੜੀ ਫੜੀ 'ਤੇ ਜਾਂ ਦੁਕਾਨ 'ਤੇ ਆਪਣਾ ਨਾਮ ਲਿਖਣਾ ਲਾਜ਼ਮੀ ਕੀਤਾ ਜਾਵੇ। ਅਕਸਰ ਦੇਖ ਰਹੇ ਹਾਂ ਕਿ ਆਏ ਦਿਨ ਕੋਈ ਰੋਟੀ ਬਣਾਉਂਦੇ ਵਕਤ ਕੋਈ ਥੁੱਕ ਲਗਾ ਰਿਹਾ ਹੈ, ਜੂਸ ਦੀ ਦੁਕਾਨ 'ਤੇ ਪਿਸ਼ਾਬ ਮਿਲਾਇਆ ਜਾ ਰਿਹਾ ਹੈ। ਕਿ ਵੀ ਯੋਗੀ ਆਦਿੱਤਿਆਨਾਥ ਜੀ ਨੇ ਜਿਹੜਾ ਇਹ ਫੈਸਲਾ ਲਿਆ ਹੈ, ਇਹ ਬਹੁਤ ਹੀ ਵਧੀਆ ਫੈਸਲਾ ਲਿਆ ਗਿਆ ਹੈ ਕਿ ਵੀ ਇਸ ਤੋਂ ਪਤਾ ਲੱਗ ਸਕੇ ਕਿ ਵੀ ਇਹ ਲੋਕ ਕੌਣ ਹਨ ਅਤੇ ਇਸ ਤਰ੍ਹਾਂ ਦੀ ਹਰਕਤਾਂ ਕਿਉਂ ਕਰਦੇ ਨੇ ਅਤੇ ਇਹੀ ਲੋਕ ਕਿਉਂ ਕਰਦੇ ਨੇ। ਦੇਖੋ, ਧਰਮ ਤਾਂ ਸਾਰੇ ਇੱਕੋ ਜਿਹੇ ਹੀ ਨੇ, ਸਭ ਲੋਕ ਇੱਕ ਸਮਾਨ ਹੀ ਨੇ, ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਉਹ ਸਿਰਫ ਇੱਕ ਵਿਸ਼ੇਸ਼ ਜਿਹੜੇ ਧਰਮ ਤੇ ਵੱਲੋਂ ਹੀ ਇਹ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਦੀ ਵੀ ਆਬਾਦੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਸਾਨੂੰ ਡਾਊਟ ਹੈ, ਸ਼ੱਕ ਹੈ ਕਿ ਵੀ ਇਹ ਲੋਕ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਦੇ ਹੋਣ।
ਕਿ ਇਹੋ ਜਿਹੇ ਕੋਈ ਤੁਹਾਨੂੰ ਸਾਹਮਣੇ ਕੋਈ ਇਹੋ ਜਿਹੇ ਚਾਂਸ ਆਏ ਜਿਹੜੇ ਪੰਜਾਬ ਵਿੱਚ ਵੀ ਇਹੋ ਜਿਹੇ ਹੋਏ ਹੋਣ?
ਦੇਖੋ, ਹਜੇ ਸਾਹਮਣੇ ਤਾਂ ਨਹੀਂ ਆਏ, ਲੇਕਿਨ ਹੋ ਸਕਦਾ ਹੈ ਵੀ ਕਿਸੇ ਦੀ ਆਸਥਾ ਦੇ ਨਾਲ ਖੇਡਿਆ ਜਾ ਸਕਦਾ ਹੋਵੇ।
ਤੁਹਾਡੇ ਵੱਲੋਂ ਮਤਲਬ ਪ੍ਰਸ਼ਾਸਨ ਨੂੰ ਤੁਸੀਂ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਵੀ ਜਿਸ ਤਰ੍ਹਾਂ ਯੂਪੀ ਸਰਕਾਰ ਨੇ ਇਹ ਫੈਸਲਾ ਲਿਆ ਹੈ ਕਿ ਵੀ ਹਰ ਕੋਈ ਰੇਹੜੀ ਫੜੀ ਵਾਲਾ ਹੋਵੇ, ਚਾਹੇ ਕੋਈ ਦੁਕਾਨਦਾਰ ਹੈ, ਆਪਣਾ ਨਾਮ ਲਾਜ਼ਮੀ ਲਿਖੇ। ਇਸੇ ਚੀਜ਼ ਨੂੰ ਦੇਖਦੇ ਹੋਏ ਹਿਮਾਚਲ ਦੀ ਜਿਹੜੀ ਕਾਂਗਰਸ ਸਰਕਾਰ ਹੈ, ਕਾਂਗਰਸ ਨੇ ਵੀ ਇਸੇ ਤਰ੍ਹਾਂ ਦਾ ਆਪਣਾ ਰੁਖ ਸਪਸ਼ਟ ਕੀਤਾ ਹੈ ਅਤੇ ਉਹਨੇ ਵੀ ਇਹੀ ਗੱਲਾਂ ਹਿਮਾਚਲ ਦੇ ਵਿੱਚ ਵੀ ਲਾਗੂ ਕਰਨ ਦੀ ਗੱਲ ਕੀਤੀ ਹੈ।
ਪੰਜਾਬ ਦੇ ਵਿੱਚ ਅੱਜ ਤੋਂ ਪਹਿਲਾਂ ਜਿਵੇਂ ਇਸ ਤਰ੍ਹਾਂ ਦੇ ਕਿਸੇ ਮੁੱਦੇ ਤੇ ਨਾ ਤਾਂ ਕੋਈ ਗੱਲ ਚੱਲੀ ਹੈ ਤੇ ਨਾ ਕੋਈ ਬਹਿਸ ਛਿੜੀ ਹੈ। ਤੁਹਾਨੂੰ ਇਸ ਤਰ੍ਹਾਂ ਦਾ ਕਿਉਂ ਮਹਿਸੂਸ ਹੋਇਆ ਕਿ ਪੰਜਾਬ ਦੇ ਵਿੱਚ ਵੀ ਇਸ ਚੀਜ਼ ਨੂੰ ਲਾਗੂ ਕੀਤਾ ਜਾਣਾ ਲਾਜ਼ਮੀ ਹੈ?
ਦੇਖੋ, ਹਜੇ ਤੱਕ ਚਾਹੇ ਬੇਸ਼ੱਕ ਇਸ ਦੀ ਘਟਨਾ ਕੋਈ ਸਾਹਮਣੇ ਨਹੀਂ ਆਈ, ਲੇਕਿਨ ਹੋ ਸਕਦਾ ਹੈ ਕਿ ਵੀ ਇੱਥੇ ਵੀ ਕੁਝ ਇਸ ਤਰ੍ਹਾਂ ਦਾ ਹੀ ਚੱਲ ਰਿਹਾ ਹੋਵੇ। ਜਿਸ ਤਰ੍ਹਾਂ ਕਿ ਸਾਡੇ ਹੁਣ ਜੇ ਗੱਲ ਕਰੀਏ ਤਾਂ ਸਾਡਾ ਇੱਕ ਬਹੁਤ ਵਿਸ਼ਵ ਪ੍ਰਸਿੱਧ ਇੱਕ ਮੰਦਿਰ ਹੈ ਤਿਰੂਪਤੀ ਬਾਲਾ ਜੀ। ਉੱਥੇ ਲੱਡੂਆਂ ਦੇ ਵਿੱਚ ਜੋ ਅਕਸਰ ਹੁਣ ਆਪਾਂ ਦੇਖਿਆ ਕਿ ਵੀ ਸਾਰੇ ਟੀਵੀ ਚੈਨਲਾਂ ਤੇ, ਸਾਰੇ ਇਲੈਕਟ੍ਰੋਨਿਕ ਜਿੰਨੀ ਵੀ ਮੀਡੀਆ ਹੈ, ਉੱਥੇ ਸਾਰੀ ਇਹ ਨਿਊਜ਼ ਬਹੁਤ ਜ਼ਿਆਦਾ ਚੱਲੀ ਹੈ ਕਿ ਵੀ ਉੱਥੇ ਚਰਬੀ, ਪ੍ਰਸ਼ਾਦ ਦੇ ਵਿੱਚ ਚਰਬੀ ਮਿਲਾਈ ਗਈ ਹੈ।
ਤੇ ਹੋ ਸਕਦਾ ਕਿ ਵੀ ਇੱਥੇ ਪੰਜਾਬ ਦੇ ਵਿੱਚ ਵੀ ਕੁਝ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਹਰਕਤ ਕਰਦੇ ਹੋਣ। ਅਗਰ ਇਸ ਤਰ੍ਹਾਂ ਦਾ ਨਾਮ ਅਗਰ ਉਹ ਆਪਣੇ ਰੇਹੜੀ ਫੜੀ ਤੇ ਜਾਂ ਦੁਕਾਨ ਤੇ ਲਿਖਿਆ ਹੋਏਗਾ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਕਾਫੀ ਰੋਕ ਲੱਗ ਸਕਦੀ ਹੈ।
ਇਸ ਨੂੰ ਲੈ ਕੇ ਕਿਸੇ ਇੱਕ ਧਰਮ ਵਿਸ਼ੇਸ਼ ਵਰਗ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਜੇ ਤੱਕ ਕਿਸੇ ਵੀ ਹੋਰ ਕਿਸੇ ਵੀ ਧਰਮ ਦਾ ਕੋਈ ਵਿਅਕਤੀ ਇਸ ਤਰ੍ਹਾਂ ਦੀ ਹਰਕਤ ਕਰਦਾ ਹੋਇਆ ਕੋਈ ਸਾਹਮਣੇ ਨਹੀਂ ਆਇਆ, ਤੇ ਇਹ ਜਿਹੜੇ ਧਰਮ ਦੇ ਜਿਹੜੇ ਲੋਕ ਨੇ, ਇਹੀ ਕਿਉਂ ਅਕਸਰ ਸਾਹਮਣੇ ਆਉਂਦੇ ਨੇ? ਇਸ ਦਾ ਕਾਰਨ ਇਹੀ ਹੈ।
ਤੁਸੀਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਤੁਹਾਡੇ ਵੱਲੋਂ ਇਸ ਗੱਲ ਨੂੰ ਅੱਗੇ ਲੈ ਕੇ ਜਾਣ ਤੱਕ ਹੋਰ ਕੀ ਕਾਰਵਾਈ ਕੀਤੀ ਜਾਏਗੀ?
ਦੇਖੋ, ਇਸ ਚੀਜ਼ ਨੂੰ ਲੈ ਕੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਮੇਰੇ ਵੱਲੋਂ ਇਹ ਮੰਗ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਇਸ ਤੇ ਇੱਕ ਦੂਜੀਆਂ ਜਿਹੜੀਆਂ ਸਟੇਟ ਦੀਆਂ ਸਰਕਾਰਾਂ ਨੇ ਜੋ ਫੈਸਲਾ ਲਿਆ ਹੈ, ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਵੀ ਇਸੇ ਤਰ੍ਹਾਂ ਦਾ ਫੈਸਲਾ ਲਵੇ।
ਕੀ ਤੁਹਾਡੇ ਵੱਲੋਂ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਪਲੈਨਿੰਗ ਹੈਗੀ ਹੈ ਕਿ ਤੁਸੀਂ ਇਸੇ ਸੰਬੰਧੀ ਕੋਈ ਕੈਂਪਿੰਗ ਜਾਰੀ ਕਰੋ ਜਾਂ ਚਲਾਓ ਕੋਈ ਕੈਂਪ?
ਹਾਂਜੀ, ਜ਼ਰੂਰ ਜੀ। ਮੇਰੇ ਜਿੰਨੇ ਵੀ ਸਾਥੀ ਜਾਂ ਜਿੰਨੇ ਵੀ ਲੋਕ ਨੇ ਮੇਰੇ ਨਾਲ ਜੁੜੇ ਹੋਏ, ਅਸੀਂ ਉਹਨਾਂ 'ਚ ਚਰਚਾ ਕਰਕੇ, ਉਹਨਾਂ ਨਾਲ ਇੱਕ ਵਾਰੀ ਮੀਟਿੰਗ ਕਰਕੇ ਇਸ ਨੂੰ ਅਸੀਂ ਅੱਗੇ ਲੈ ਕੇ ਚੱਲਾਂਗੇ ਇਸ ਮੁਹਿੰਮ ਨੂੰ। ਅਸੀਂ ਇਹ ਜਿਹੜੀ ਇਹ ਕੋਸ਼ਿਸ਼ ਹੈ, ਅਸੀਂ ਉਦੋਂ ਤੱਕ ਜਾਰੀ ਰੱਖਾਂਗੇ ਜਦ ਤੱਕ ਪ੍ਰਸ਼ਾਸਨ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਸ ਤੇ ਫੈਸਲਾ ਨਹੀਂ ਲੈਂਦੇ।
ਕੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਸੰਗਠਨ ਨੇ ਜਾਂ ਧਾਰਮਿਕ ਸੰਗਠਨ ਨੇ, ਉਹਨਾਂ ਨੂੰ ਵੀ ਆਪਣੇ ਨਾਲ ਸ਼ਾਮਲ ਕਰਕੇ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਓਗੇ?
ਬਿਲਕੁਲ ਜੀ, ਬਿਲਕੁਲ। ਸਾਰੇ ਜਿੰਨੇ ਵੀ ਧਾਰਮਿਕ ਸੰਗਠਨ ਹਨ, ਜਿੰਨੇ ਵੀ ਸਾਡੇ ਹਿੰਦੂ ਸਮਾਜ ਦੇ ਨਾਲ ਜੁੜੇ ਹੋਏ ਲੋਕ ਹਨ, ਮੈਂ ਉਹਨਾਂ ਤੱਕ ਵੀ ਇਹ ਗੱਲ ਜ਼ਰੂਰ ਪਹੁੰਚਾਵਾਂਗਾ ਅਤੇ ਉਹਨਾਂ ਨੂੰ ਵੀ ਨਾਲ ਲੈ ਕੇ ਇਸ ਮੁੱਦੇ ਨੂੰ ਅੱਗੇ ਵਧਾਵਾਂਗਾ। ਦੇਖੋ, ਪਬਲਿਕ ਨੂੰ ਤਾਂ ਖੁਦ ਹੀ ਅਵੇਅਰ ਹੋਣਾ ਪਏਗਾ ਇਸ ਮਾਮਲੇ 'ਚ, ਲੇਕਿਨ ਇਹ ਜਿਹੜਾ ਮੁੱਦਾ ਹੈ ਇਹ ਪ੍ਰਸ਼ਾਸਨ ਵੱਲੋਂ ਹੀ ਲਿੱਤਾ ਜਾਣਾ ਚਾਹੀਦਾ ਹੈ। ਮੇਰੇ ਨਾਲ ਬਹੁਤ ਸਾਰੇ ਐਸੇ ਧਾਰਮਿਕ ਜਿਹੜੇ ਸੰਗਠਨ ਨੇ ਜੁੜੇ ਹੋਏ ਨੇ, ਮੈਂ ਉਹਨਾਂ ਨਾਲ ਜੁੜਿਆ ਹੋਇਆ ਹਾਂ ਤੇ ਮੈਂ ਉਹਨਾਂ ਨੂੰ ਇਸ ਮੁੱਦੇ ਤੇ ਨਾਲ ਲੈ ਕੇ ਜ਼ਰੂਰ ਚੱਲਾਂਗਾ।
ਤੁਸੀਂ ਇੱਕ ਸਮਾਜ ਸੇਵੀ ਹੋ।
ਹਾਂਜੀ।
ਔਰ ਸਮਾਜ ਸੇਵੀ ਦੇ ਨਾਲ ਜਿਹੜੇ ਤੁਹਾਡੇ ਨਾਲ ਹੋਰ ਵੀ ਕਈ ਤੁਹਾਡੇ ਅੱਛੇ ਸਾਥੀ ਹੋਣਗੇ, ਹੋ ਸਕਦਾ ਕਿ ਉਹ ਅਲੱਗ-ਅਲੱਗ ਧਰਮਾਂ ਜਾਤੀਆਂ ਦੇ ਨਾਲ ਸੰਬੰਧਿਤ ਹੋਣ, ਹੋਰ ਵੀ ਧਰਮਾਂ ਦੇ ਨਾਲ ਸੰਬੰਧਿਤ ਹੋਣ।
ਤੇ ਕਿਸੇ ਹੋਰ ਜੇ ਵਿਸ਼ੇਸ਼ ਕਿਸੇ ਉਸ ਧਰਮ ਵਿਸ਼ੇਸ਼ ਵਰਗ ਨਾਲ ਜੁੜੇ ਹੋਏ ਵੀ ਹੋ ਸਕਦੇ ਹਨ, ਕੀ ਉਹ ਸਾਥੀ ਵੀ ਤੁਹਾਡਾ ਇਹ 'ਚ ਸਮਰਥਨ ਕਰਨਗੇ? ਤੁਹਾਨੂੰ ਲੱਗਦਾ ਕਿ ਉਹ ਸਮਰਥਨ ਕਰਨਗੇ ਤੁਹਾਡਾ?
ਮੇਰਾ ਕੰਮ ਹੈ ਜੀ ਕਿ ਵੀ ਉਹਨਾਂ ਤੱਕ ਆਵਾਜ਼ ਪਹੁੰਚਾਉਣੀ, ਉਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਣਾ। ਅਗਰ ਕੋਈ ਆਂਦਾ ਤਾਂ ਉਹਦੇ ਲਈ ਸਵਾਗਤ ਹੈ। ਬਾਕੀ ਉਹਨਾਂ ਦੀ ਅੱਗੋਂ ਆਪਣੇ ਵਿਚਾਰ ਨੇ, ਆਪਣੇ ਉਹਨਾਂ ਦੀ ਸੋਚ ਹੈ।